ਗੁਰੂ ਸਾਧ ਸੰਗਤ ਜੀ, Waheguru ji ਕਾ ਖਾਲਸਾ, Waheguru ji ਕੀ ਫਤਿਹ। ਅੱਜ ਆਪਾਂ ਸਾਡੇ ਪ੍ਰਚਾਰਕ ਇਥੋਂ ਦੀ ਬਾਬਾ ਨਾਮਦੇਵ ਜੀ ਦੀ ਭਵਨ ਦੇ ਸਮੁੱਚੇ ਪ੍ਰਧਾਨ, ਕਮੇਟੀ ਤੇ ਸਾਰੀ ਸੰਸਥਾ ਮੋਗਾ ਸ਼ਹਿਰ ਦੀਆਂ, ਜਿੰਨੇ ਵੀ ਭਾਈ ਤੁਸੀਂ ਪਤਵੰਤੇ ਆਏ ਹੋ, ਬੀਬੀਆਂ, ਮਾਈਆਂ, ਵੀਰ, ਬਜ਼ੁਰਗ, ਬੱਚੇ, ਵਧਾਈ ਦੇ ਪਾਤਰ ਹੋ। ਇਹ ਕਿਹੜੇ ਬੱਚੇ ਆ ਆਪਣੇ, ਇਹ ਆਪਣਾ ਭਵਿੱਖ ਆ ਭਾਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਵੇਂ ਮੈਥੋਂ ਪਹਿਲਾਂ ਇੰਚਾਰਜ ਸਾਹਿਬ ਤੁਹਾਨੂੰ ਦੱਸ ਕੇ ਗਏ ਵੀ ਕਿੰਨੇ ਕਾਲਜ ਚੱਲਦੇ ਆ, ਕਿੰਨੇ ਵਿਦਿਆਲੇ ਚੱਲਦੇ ਆ ਤੇ ਵਿਦਿਆਰਥੀ ਕਿੰਨੇ ਪੜ੍ਹਦੇ ਆ ਤੇ ਕਿਹੜੇ ਆਪਣੇ ਭਾਈ ਬੱਚੇ ਆ, ਬੱਚੀਆਂ ਨੂੰ ਤੁਸੀਂ ਭਾਗ ਲਿਆ, ਬਾਣੀ ਬਾਣੇ ਨਾਲ ਜੁੜੇ ਹੋ, ਬਹੁਤ ਕਰਮਾਂ ਵਾਲੇ, ਭਾਗਾਂ ਵਾਲੇ ਹੋ। ਇਹਨਾਂ ਬੱਚਿਆਂ ਨੇ ਆਪਣਾ ਆਉਣ ਵਾਲਾ ਭਵਿੱਖ ਆ, ਕਿਸੇ ਨੇ ਟੀਚਰ ਬਣਨਾ, ਕਿਸੇ ਨੇ ਪਟਵਾਰੀ ਬਣਨਾ, ਕਿਸੇ ਨੇ ਡੀਸੀ ਲੱਗਣਾ, ਕਿਸੇ ਨੇ ਡਾਕਟਰ ਬਣਨਾ, ਇਹ ਆਪਣਾ ਭਵਿੱਖ ਆ ਭਾਈ। ਇੱਕ ਮਾਲੀ ਜਦੋਂ ਬਾਗ ਲਾਉਂਦਾ, ਬੂਟੇ ਲਾਉਂਦਾ, ਉਹਨਾਂ ਨੂੰ ਸਾਂਭਦਾ ਵੀ ਫਲ ਚੰਗਾ ਮਿਲੇ। ਇਹ ਆਪਣੇ ਭਾਈ ਕਿਹੜੇ ਬੱਚੇ ਬੱਚੀਆਂ ਨੂੰ, ਇਹ ਮਾਂ ਬਾਪ ਦੇ ਸਾਹਮਣੇ ਆ। ਆਪਾਂ ਦੇਖਿਆ ਵੀ ਸਕੂਲਾਂ ਕਾਲਜਾਂ 'ਚ ਪਹਿਲਾਂ ਪਿਛਲਾ ਯੁੱਗ ਵੀ ਦੇਖਿਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਟਾਈਮਾਂ 'ਚ ਕਦੋਂ ਲਹਿਰ ਚੱਲੀ, ਅੰਮ੍ਰਿਤ ਸੰਚਾਰ ਕੀਤਾ ਤੇ ਕਿਵੇਂ ਆਪਣਾ ਗੁਰੂ ਘਰ ਆ ਭਵਨ ਆ ਤੇ ਤੁਹਾਨੂੰ ਸਾਰੇ ਦਸਤਾਰ ਤੇ ਅੰਮ੍ਰਿਤਧਾਰੀ ਸਿੰਘ ਮਿਲਦੇ ਸੀ। ਪਰ ਏਜੰਸੀਆਂ ਨੂੰ ਇਹ ਗੱਲਾਂ ਭਾਉਂਦੀਆਂ ਨਹੀਂ ਹੁੰਦੀਆਂ। ਉਸ ਟਾਈਮ ਤੇ ਵੀ ਵਿੱਚ ਕਾਲਾ ਗਿਆਨੀ ਵੀ ਹੁੰਦੀ ਹੈ। ਉਸ ਤੋਂ ਲੈ ਕੇ ਇਹੋ ਜਿਹਾ ਦੌਰ ਚੱਲਿਆ, ਆਪਣੇ ਪੱਚੀ ਸਾਲ ਪੰਜਾਹ ਸਾਲ ਬਰਬਾਦ ਕਰਦੇ ਤੇ ਅੱਜ ਅੱਜ ਆਪਣਾ ਕਿਹੜਾ ਭਵਿੱਖ ਆ? ਜੇ ਆਪਾਂ ਇਹਨਾਂ ਬੱਚਿਆਂ ਨੂੰ ਨਾ ਨਾ ਸਾਂਭਿਆ ਮਾਪਿਆਂ ਨੇ, ਇਹ ਪੀੜ੍ਹੀ ਖਤਮ ਹੋ ਜਾਣੀ, ਮੁੜ ਕੇ ਆਪਣੇ ਰਹਿਣਾ ਕੁਛ ਨਹੀਂ। ਖਤਮ ਕਿਵੇਂ ਹੋਣੀ ਆ? ਵੀ ਪਿੰਡਾਂ 'ਚ, ਸ਼ਹਿਰਾਂ 'ਚ, ਸਕੂਲਾਂ, ਕਾਲਜਾਂ 'ਚ ਨਸ਼ਾ ਵੜ ਗਿਆ। ਜੇ ਆਪਣੇ ਬੱਚੇ ਮਾੜੀ ਸੰਗਤ ਤੋਂ ਆਪਾਂ ਬਚਾ ਲਾਂਗੇ, ਫੇਰ ਤਾਂ ਭਾਈ ਆਪਾਂ ਆਪਣੇ ਬੂਟੇ ਫਲ ਦੇਣ ਵਾਲੇ ਬਣਾ ਲਾਂਗੇ। ਮੈਨੂੰ ਬਾਬਾ ਗਾਂਧਾ ਸਿੰਘ ਸਕੂਲ 'ਚ ਸਾਡੇ ਪ੍ਰਿੰਸੀਪਲ ਨੇ ਕਿਹਾ, ਬਾਬਾ ਜੀ ਐਂ ਕਰਕੇ ਮਹਾਂ ਭਾਈ ਇਹਨਾਂ ਦੀ ਝੋਲੇ ਫਰੋਲੋ, ਤਲਾਸ਼ੀ ਕਰੋ। ਕਿਹੜੇ ਚੰਗੇ ਚੰਗੇ ਘਰਾਂ ਦੇ ਬੱਚੇ ਬੱਚੀਆਂ ਸੀਗੀਆਂ, ਉਹ ਇਸ ਪਾਸੇ ਲੱਗੇ ਹੋਏ ਸੀ। ਇਸ ਕਰਕੇ ਭਾਈ ਕਦੋਂ ਖੇਤ ਹੀ ਬਾੜ ਨੂੰ ਖਾਣ ਲੱਗ ਜੇ, ਉਹਨੂੰ ਸੰਭਾਲੂ ਕੌਣ? ਆਪਾਂ ਆਪਣੇ ਬੱਚਿਆਂ ਨੂੰ ਸੰਭਾਲੋ। ਤੇ ਜੇ ਆਪਾਂ ਆਪਣੇ ਇਤਿਹਾਸ ਨਹੀਂ ਚੱਲੀਏ, ਇਹ ਇਤਿਹਾਸ ਆਪਣਾ ਬਹੁਤ ਵੱਡਾ ਹੈ। ਹੁਣ ਕਿਹੜੀ ਲਹਿਰ ਚੱਲੀ ਆ, ਅਕਾਲ ਤਖਤ ਸਾਹਿਬ ਤੋਂ ਖੁਆਰ ਹੋਏ ਸਭ ਮਿਲੇਂਗੇ। ਸਾਢੇ ਤਿੰਨ ਸੌ ਸਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਮਨਾ ਰਹੇ ਹਾਂ ਆਪਾਂ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੇ ਆਪਣੀ ਸ਼ਹੀਦੀ ਉਸ ਜਗ੍ਹਾ ਤੇ ਨਾ ਦਿੰਦੇ, ਅੱਜ ਹਿੰਦੁਸਤਾਨ ਨਹੀਂ ਹੋਣਾ ਸੀ। ਅੱਜ ਆਪਾਂ ਭੁੱਲੇ ਬੈਠੇ ਆ, ਜਿਨ੍ਹਾਂ ਖਾਤਰ ਗੁਰੂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਦੇ ਕੋਈ ਯਾਦ ਨਹੀਂ, ਚਾਹੇ ਸਰਕਾਰ ਕਿਸੇ ਦੀ ਮਰਜ਼ੀ ਹੋਵੇ।
ਮੇਰਾ ਭਾਵ ਕਹਿਣ ਤੋਂ ਇਹ ਆ ਵੀ ਭਾਈ ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜੋ। ਗੁਰੂ ਨਾਲ ਕਿਵੇਂ ਜੋੜਾਂਗੇ ਆਪਾਂ? ਅੰਮ੍ਰਿਤ ਵੇਲੇ ਕਥਾ ਹੁੰਦੀ ਆ, ਆਪਣੇ ਬੱਚਿਆਂ ਨੂੰ ਅੰਮ੍ਰਿਤ ਵੇਲੇ ਗੁਰੂ ਦੇ ਦਰਸ਼ਨ ਕਰਾਓ। ਕਿਦੋਂ ਵੀ ਤੁਹਾਨੂੰ ਟਾਈਮ ਲੱਗਦਾ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਓ। ਕਿਹੜੀਆਂ ਆਪਣੀਆਂ ਕਮੇਟੀਆਂ ਸਾਰੇ ਸ਼ਹਿਰ ਦੀਆਂ, ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦਾ ਵੀ ਭਾਈ ਇੱਕ ਤਾਂ ਗ੍ਰੰਥੀ ਸਿੰਘਾਂ ਦੀ ਕਿਹੜੀ ਭੇਟਾ, ਜੇ ਆਪਣੇ ਗ੍ਰੰਥੀ ਸਿੰਘ ਸੰਤੁਸ਼ਟ ਨਾ ਤਾਂ ਫਿਰ ਇਹ ਬੱਚਿਆਂ ਨੂੰ ਵਿੱਦਿਆ ਦੇਣਗੇ। ਜੇ ਆਪਣੇ ਗ੍ਰੰਥੀ ਰਾਗੀ ਢਾਡੀ ਪ੍ਰਚਾਰਕ ਆਪਣੀ ਸੇਵਾ ਤਾਂ ਕਰਨਗੇ ਜੇ ਆਪਾਂ ਉਹਨਾਂ ਦੀ ਮਤਲਬ ਪੂਰੀ ਸੇਵਾ ਕਰਾਂਗੇ। ਤੇ ਰਾਗੀਆਂ ਨੂੰ ਤੇ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਆ ਭਾਈ ਤੁਸੀਂ ਕਲਾਸਾਂ ਲਾਓ, ਕਦੋਂ ਵੀ ਟਾਈਮ ਮਿਲਦਾ, ਕਾਲਜਾਂ ਸਕੂਲਾਂ ਦੇ ਛੁੱਟੀਆਂ ਹੁੰਦੀਆਂ ਕਰੋ ਬੱਚਿਆਂ ਨੂੰ। ਕਿਸੇ ਬੀਬੀ ਬੱਚੇ ਨੇ ਜੋੜੀ ਵਾਜਾ ਸਿੱਖਣਾ ਜਾਂ ਵਿੱਦਿਆ ਲੈਣੀ ਆ ਗੁਰਮੁਖੀ, ਇਹ ਗੁਰੂ ਘਰਾਂ 'ਚ ਦੇਣੀ ਚਾਹੀਦੀ ਹੈ। ਆਪਾਂ ਗੁਰੂ ਦੀ ਸੇਵਾ ਬਹੁਤ ਕਰ ਰਹੇ ਹਾਂ, ਪੱਥਰ ਬੜੇ ਲਾ ਰਹੇ ਹਾਂ, ਪਰ ਆਪਣੇ ਭਵਿੱਖ ਨੂੰ ਨਹੀਂ ਸਾਂਭ ਰਹੇ। ਇਹ ਜ਼ਰੂਰੀ ਆ ਘੱਟੋ ਘੱਟ ਪੰਜ ਬਾਣੀਆਂ, ਜਪਜੀ ਸਾਹਿਬ, ਜਾਪ ਸਾਹਿਬ, ਤਉ ਪ੍ਰਸਾਦ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਇਹ ਪੰਜ ਬਾਣੀਆਂ ਦਾ ਤਾਂ ਨਿਤਨੇਮ। ਭਾਈ ਗ੍ਰੰਥੀ ਸਿੰਘਾਂ ਨੂੰ ਬੇਨਤੀ ਆ ਵੀ ਚਾਹੇ ਤੁਸੀਂ ਆਪਣੇ ਗੁਰੂ ਘਰਾਂ 'ਚ ਹਫਤਾ ਹਫਤਾ ਸੰਥਿਆ ਕਰਾਓ।
ਬਾਈ ਸੱਤ ਬਾਣੀਆਂ ਕਰਾਈਆਂ ਬੱਚਿਆਂ ਨੂੰ।
ਬਹੁਤ ਬਹੁਤ ਧੰਨਵਾਦ। ਰਾਗੀ ਸਿੰਘ ਜੀ ਕਹਿੰਦੇ ਅਸੀਂ ਇਸ ਜਗ੍ਹਾ ਤੇ ਕਰਾਇਆ, ਤੇ ਦੂਜਿਆਂ ਨੂੰ ਵੀ ਜਿਨ੍ਹਾਂ ਨੇ ਨਹੀਂ ਕਰਵਾਏ ਉਹਨਾਂ ਨੂੰ ਵੀ ਬੇਨਤੀ ਆ। ਤੇ ਦੂਜਾ ਭਾਈ ਬਾਬਾ ਦੀਪ ਸਿੰਘ, ਜਿਨ੍ਹਾਂ ਦੀ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਆ, ਤਖਤ ਸਾਹਿਬ ਤੋਂ ਤਲਵੰਡੀ ਸਾਬੋ ਤੋਂ ਅਰਦਾਸ ਚੱਲ ਕੇ ਕਰਕੇ ਚੱਲੇ ਤੇ ਉਹਨਾਂ ਨੇ ਆਪਣਾ ਸੀਸ ਹਰਿਮੰਦਰ ਸਾਹਿਬ ਦਿੱਤਾ। ਤੇ ਅੱਜ ਉੱਥੇ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਤੁਸੀਂ ਦੇਖਦੇ ਹੋ ਜਿੰਨੀਆਂ ਸੰਗਤਾਂ ਜਾਂਦੀਆਂ ਓਨੀਆਂ ਹਰਿਮੰਦਰ ਸਾਹਿਬ 'ਚ, ਓਨੀਆਂ ਬਾਬਾ ਦੀਪ ਸਿੰਘ ਦੇ। ਮੈਂ ਇੱਥੇ ਕਿਸੇ ਮਹਾਂਪੁਰਸ਼ ਦਾ ਨਾਮ ਤਾਂ ਲੈਂਦਾ ਨਹੀਂ, ਹੈ ਤਾਂ ਨੇੜੇ ਹੀ। ਮੈਨੂੰ ਮਹਾਂਪੁਰਸ਼ ਕਹਿੰਦੇ ਬਾਬਾ ਜੀ ਮੇਰੇ ਕੋਲ ਇੱਕ ਸਿੰਘ ਆ ਗਿਆ, ਆ ਕੇ ਕਹਿੰਦਾ, ਮੈਂ ਹਰਿਮੰਦਰ ਸਾਹਿਬ 'ਚ ਅਰਦਾਸ ਕਰਾਈ, ਮੇਰੀ ਪੂਰੀ ਨਹੀਂ ਹੋਈ। ਉਹ ਕਹਿੰਦੇ, ਭਾਈ ਹਰਿਮੰਦਰ ਸਾਹਿਬ 'ਚ ਅਰਦਾਸ ਕਰੀ ਪੂਰੀ ਹੁੰਦੀ ਆ, ਮਹਾਰਾਜ ਪੂਰੀ ਕਰਦੇ ਆ। ਕਹਿੰਦੇ ਮੈਨੂੰ ਕਾਹਲ ਆ। ਕਹਿੰਦੇ ਤੂੰ ਐਂ ਕਰ ਭਾਈ, ਫਿਰ ਜੇ ਤੈਨੂੰ ਕਾਹਲ ਆ, ਤੂੰ ਬਾਬਾ ਦੀਪ ਸਿੰਘ ਦੇ ਗੁਰੂ ਘਰ ਜਾ ਕੇ ਅਰਦਾਸ ਕਰਾ। ਤੇ ਭਿੰਡ ਭਿੰਡਰਾਂ ਵਾਲਾ ਜਥਾ ਸਾਰਾ ਉੱਥੇ ਗਿਆ ਹੋਇਆ ਸੀਗਾ। ਉਹਨਾਂ ਗੁਰਮੁਖਾਂ ਨੇ ਉਹਨਾਂ ਦਾ ਪ੍ਰਸ਼ਾਦਾ ਪਾਣੀ ਕਿਸੇ ਘਰੇ ਕੀਤਾ ਹੋਇਆ ਸੀ ਸਾਰਿਆਂ ਦਾ। ਉਹਨਾਂ ਨੇ ਕਿਹਾ, ਬਾਬਾ ਜੀ ਮੈਂ ਗੱਲ ਨਹੀਂ ਸਮਝਿਆ। ਉਹ ਕਹਿੰਦੇ, ਭਾਈ ਜੇ ਤੂੰ ਅਰਦਾਸ ਆਪਣੀ ਛੇਤੀ ਪੂਰੀ ਕਰਨੀ ਹੈ ਨਾ, ਬਾਬਾ ਦੀਪ ਸਿੰਘ ਦੇ ਗੁਰੂ ਘਰ ਜਾ, ਜਾਂ ਜਾ ਕੇ ਅਰਦਾਸ ਕਰਾ ਦੇ, ਤੇਰੀ ਪੂਰੀ ਹੋ ਜੂ। ਉਹਨੇ ਭਾਈ ਸਿੰਘ ਨੇ ਕਿਹੜਾ ਉਸ ਤੇ ਕੋਈ ਵਕਤ ਪਿਆ ਸੀ, ਉਹਨੇ ਅਰਦਾਸ ਕਰਾਈ ਤੇ ਬਾਬਾ ਦੀਪ ਸਿੰਘ ਨੇ ਮਿੰਟੋ ਮਿੰਟੀ ਉਹਨਾਂ ਦੀ ਪੂਰੀ ਕਰਤੀ। ਪੂਰੀ ਕਰਤੀ ਤੇ ਉਸ ਤੋਂ ਬਾਅਦ ਗਿਆਨੀ ਜੀ ਕਹਿੰਦੇ ਉਹਨਾਂ ਕੋਲੇ ਆ ਗਿਆ। ਗਿਆਨੀ ਹਰਭਜਨ ਸਿੰਘ ਘੁੱਡੇ ਵਾਲਿਆਂ ਦੀ ਗੱਲ ਕਰ ਰਿਹਾ ਮੈਂ। ਉਹਨਾਂ ਕੋਲੇ ਫੇਰ ਆ ਗਿਆ ਉਹ ਸਿੰਘ। ਉਹ ਆ ਕੇ ਕਹਿੰਦਾ, ਗਿਆਨੀ ਜੀ ਮੈਂ ਕਿਹੜੀ ਸੁੱਖਣਾ ਸੁੱਖੀ ਸੀ ਬਾਬਾ ਦੀਪ ਸਿੰਘ ਦੇ, ਮੈਥੋਂ ਦਿੱਤੀ ਨਹੀਂ ਗਈ। ਕਹਿੰਦੇ ਭਾਈ ਤੇਰਾ ਖਹਿੜਾ ਛੁੱਟ ਗਿਆ? ਕਹਿੰਦੇ ਛੁੱਟ ਗਿਆ ਮਹਾਰਾਜ। ਕਹਿੰਦੇ ਕਿਵੇਂ ਬਾਬਾ ਦੀਪ ਸਿੰਘ ਨੇ ਤੇਰਾ ਖਹਿੜਾ ਛਡਾ ਦੇਣਾ, ਐਵੇਂ ਜੁਕਰ ਤੂੰ ਤੇਰੇ ਤੇ ਫੇਰ ਵਕਤ ਪਊ। ਕਹਿੰਦੇ ਕਦੇ ਉਹ ਤਰੀਕ ਸੀ ਨਾ ਕਿਹੜੇ ਦਿਨ, ਉਹ ਵਕੀਲ ਤਾਂ ਲੈ ਕੇ ਨਾ ਗਿਆ, ਆਪ ਹੀ ਵਗ ਗਿਆ। ਤੇ ਉਹ ਜੱਜ ਨੇ ਪੁੱਛਿਆ, ਕਹਿੰਦਾ ਵੀ ਸਿੰਘਾ ਕੀ ਗੱਲ ਹੋਈ ਸੀ, ਕਿਵੇਂ ਹੋਈ ਸੀ? ਉਹਨੇ ਆਪ ਹੀ ਕਬੂਲ ਕਰ ਲਿਆ। ਕਿੱਥੇ ਤਾਂ ਉਹਦਾ ਖਹਿੜਾ ਛੁੱਟਣਾ ਸੀਗਾ ਤੇ ਕਿੱਥੇ ਉਹਦੇ ਗਲ 'ਚ ਪਾਈ ਫੇਰ ਪੈ ਗਈ। ਉਹਨੂੰ ਫੜ ਕੇ ਅੰਦਰ ਬਹਾ ਲਿਆ। ਤੇ ਗਿਆਨੀ ਜੀ ਕਹਿੰਦੇ ਕਦੋਂ ਮੇਰੇ ਕੋਲ ਮੁੜ ਕੇ ਆਏ, ਕਹਿੰਦੇ ਨਾ ਬਈ, ਕਿਹੜੀ ਗੁਰੂ ਦੀ ਅਰਦਾਸ ਆ ਨਾ, ਇਹ ਬਿਰਥੀ ਨਹੀਂ ਜਾਂਦੀ। ਆਗਿਆ ਭਈ ਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆ ਗੁਰੂ ਗੁਰੂ ਗ੍ਰੰਥ ਜੀ ਇੱਥੇ ਆ ਕੇ ਅਰਦਾਸ ਕਰਾਓ, ਤੁਹਾਡੀ ਅਰਦਾਸ ਪੂਰੀ ਹੋਊ, ਮੈਨੂੰ ਨਿਹਚਾ, ਪਰ ਅਰਦਾਸ ਸੱਚੇ ਮਨ ਨਾਲ ਹੋਵੇ। ਜਿਹੜੀ ਤੁਹਾਡੀ ਅਰਦਾਸ ਆ, ਦੁੱਧ ਮੰਗੋ, ਪੁੱਤ ਮੰਗੋ, ਜੋ ਵੀ ਤੁਸੀਂ ਕੁਛ ਮੰਗਣਾ, ਤੁਹਾਡੀ ਅਰਦਾਸ ਪੂਰੀ ਹੋਊ। ਪਰ ਭਾਈ ਆਪਾਂ ਸੱਚੇ ਮਨ ਨਾਲ ਅਰਦਾਸ ਹੀ ਨਹੀਂ ਕਰਾਉਂਦੇ। ਇੱਕ ਮੈਂ ਟਾਈਮ ਐਸਾ ਵੀ ਦੇਖਿਆ, ਵੀ ਉਦੋਂ ਘਰ ਆਪਣੇ ਕੱਚੇ ਹੁੰਦੇ ਸੀ, ਗੁਰੂ ਘਰ ਵੀ ਕੱਚੇ ਹੁੰਦੇ ਸੀ, ਤੇ ਕਿਹੜੇ ਸਿੰਘ ਸੀ ਸਿਦਕੀ ਸੀ, ਪੱਕੇ ਸੀ। ਕਦੋਂ ਕਿਸੇ ਘਰੇ ਆਪਾਂ ਅਖੰਡ ਪਾਠ ਕਰਦੇ, ਉਹ ਸਾਰਾ ਘਰ ਮਿੱਟੀ ਲਾਈ ਹੁੰਦੀ ਮਾਈਆਂ ਦੀ, ਪੋਚੇ ਮਾਰੇ ਹੁੰਦੇ, ਪੱਕੇ ਘਰ ਤਾਂ ਹੁੰਦੇ ਸੀ, ਕੱਚੇ ਸੀ। ਤੇ ਕਿਹੜੇ ਗ੍ਰੰਥੀ ਸੀ ਉਹ ਵੀ ਜੱਪੀ ਤੱਪੀ ਸੀ, ਤੇ ਪਾਠ ਕਰਾਉਣ ਵਾਲੇ ਸਾਰਾ ਪਿੰਡ ਆਇਆ ਹੁੰਦਾ ਪਾਠ। ਤੇ ਹੁਣ ਆਪਾਂ ਕਿੱਥੇ ਖੜ ਕੇ ਆ ਕੇ, ਹੁਣ ਆਪਾਂ ਨਾ ਤਾਂ ਸਹਿਜ ਪਾਠ ਕਰਾਉਂਦੇ ਆ ਤੇ ਨਾ ਆਪਾਂ ਕਰਾਉਂਦੇ ਆ ਅਖੰਡ ਪਾਠ, ਤੇ ਹੁਣ ਆਪਾਂ ਸੁਖਮਨੀ ਸਾਹਿਬ ਤੇ ਆ ਗਏ। ਉਹ ਗੁਰਮੁਖੋ ਭਾਈ, ਕਿਹੜਾ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਤੁਸੀਂ ਆਪਣੇ ਘਰੇ ਜਾ ਕੇ ਜਾਪ ਕਰਾਓਗੇ ਨਾ, ਉਥੇ ਇਕੱਠ ਕਰਨ ਦੀ ਵੀ ਲੋੜ ਨਹੀਂ। ਗ੍ਰੰਥੀ ਸਿੰਘ ਦੇ ਭਾਂਡੇ ਮਾਂਜੋ ਤੇ ਘਰੇ ਸਹਿਜ ਪਾਠ ਕਰਾਓ, ਤੇ ਜੋ ਤੁਹਾਡਾ ਮਨ ਦਾ ਫੁਰਨਾ ਝੋਲੀਆਂ ਭਰਨਗੇ। ਪਰ ਪਾਠ ਸੁਣੋ, ਗ੍ਰੰਥੀ ਸਿੰਘ ਵੀ ਸੁਣਾਵੇ। ਤੇ ਅੱਜ ਭਾਈ ਨਾ ਤਾਂ ਕੋਈ ਸੁਣਾਉਣ ਵਾਲਾ ਤੇ ਨਾ ਕੋਈ ਸੁਣਨ ਵਾਲਾ। ਤੇ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਭਾਈ ਆਪਣਾ ਭਵਿੱਖ ਸਾਂਭੋ। ਕਿਵੇਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੀਹ ਇੱਕੀ ਦਾ ਹਾਜੀ ਰਤਨ ਕਿਲੇ ਚੋਂ ਮਹਾਰਾਜ ਨੇ ਨਾ ਕਾਣਾ ਦਿਓ ਕੱਢਿਆ, ਆਹ ਕਿਹੜੀ ਹੁਣ ਤਰੀਕ ਆ ਰਹੀ ਆ। ਉਹਨਾਂ ਟਾਈਮਾਂ 'ਚ ਕੀ ਸੀਗਾ ਨਾ, ਆਪਣੇ ਮੱਕੀਆਂ, ਜੁਆਰਾਂ, ਨਰਮੇ, ਕਪਾਹ ਹੁੰਦੇ, ਤੇ ਅੱਜ ਕੱਲ੍ਹ ਦੇ ਮਹੀਨੇ 'ਚ ਸਾਰੀਆਂ ਮੱਕੀਆਂ ਨੂੰ ਛੱਲੀਆਂ ਜਿਹੀਆਂ ਤੋੜ ਦਿੰਦੇ। ਕਾਣਾ ਦਿਓ, ਤੂੰ ਸੁਣਿਆ ਹੋਣਾ, ਇਤਿਹਾਸ ਸੁਣਿਆ ਹੋਣਾ। ਤੇ ਸਿੰਘਾਂ ਨੂੰ ਆ ਕੇ ਮਹਾਰਾਜ ਨੂੰ ਆ ਕੇ ਬੇਨਤੀ ਕੀਤੀ, ਮਹਾਰਾਜ ਸਾਡਾ ਤਾਂ ਬੜਾ ਬੁਰਾ ਹਾਲ ਆ। ਕਹਿੰਦੇ ਭਾਈ ਇਹ ਕਾਣਾ ਦੇਵਾ ਨਾ ਕਹਿੰਦਾ ਇਹਨੂੰ ਝੋਟੇ ਦੀ ਬਲੀ ਦੇਣੀ ਆ। ਦਮਦਮਾ ਸਾਹਿਬ ਕੋਲੇ ਇੱਕ ਝੋਟਾ ਸਾਹਿਬ ਗੁਰਦੁਆਰਾ, ਚਾਰ ਪਿੰਡ ਸਾਂਝੇ ਨੇ, ਜਾਂ ਝੋਟਾ ਲੈ ਕੇ ਆਓ। ਕਦੋਂ ਪੰਜ ਸਿੰਘ ਗਏ ਨਾ ਭਾਈ, ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਲਿਖ ਕੇ ਦਿੱਤਾ ਵੀ ਝੋਟੇ ਦੇ ਸਾਹਮਣੇ ਕਰ ਦਿਓ ਜਾ ਕੇ, ਤੇ ਝੋਟਾ ਤੁਹਾਡੇ ਮੂਹਰੇ ਲੱਗ ਜੂ। ਝੋਟਾ ਸੀਗਾ ਮਾਰਦਾ, ਉਹਦੇ ਬੰਦੇ ਮਾਰੇ ਹੋਏ ਸੀ। ਤੇ ਕਦੋਂ ਉਸ ਪਿੰਡ ਗਏ, ਉਹ ਪਿੰਡ ਵਾਲੇ ਤਾਂ ਝੇੜਾ ਕਰਨ ਲੱਗ ਵੀ ਜਾਣਗੇ ਤਾਂ ਸਿੰਘਾਂ ਨੇ ਉਹਨਾਂ ਦੇ ਚੋਲੇ ਪਾਏ ਹੋਏ ਸੀ, ਦਮਾਲੇ ਸਜਾਏ ਹੋਏ ਸੀ, ਵੀ ਇਹਨਾਂ ਨੂੰ ਸਿੱਟ ਲਊਗਾ। ਉਹ ਅੱਜ ਤਾਂ ਭਾਈ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆਪਣੇ ਸਿੰਘ ਨਹੀਂ ਮੰਨਦੇ, ਝੋਟੇ ਨੇ ਹੁਕਮਨਾਮਾ ਮੰਨਿਆ ਮਹਾਰਾਜ ਦਾ।
ਬੋਲੇ ਸੋ ਨਿਹਾਲ।
ਕਦੋਂ ਹੁਕਮਨਾਮਾ ਮਹਾਰਾਜ ਦਾ ਕੀਤਾ ਤੇ ਮੋਹਰੇ ਲੱਗ ਲਿਆ। ਕਿਹੜੇ ਸਿੰਘਾਂ ਨੇ ਚਹੇੜਨਾ ਕੀਤੀਆਂ ਸੀ ਨਾ, ਦਮਦਮਾ ਸਾਹਿਬ ਦੇ ਕੋਲੇ ਪਿੰਡ ਆ ਝੋਟਾ ਸਾਹਿਬ ਗੁਰਦੁਆਰਾ, ਉਸ ਪਿੰਡ ਨੂੰ ਮਹਾਰਾਜ ਨੇ ਕਹਿਤਾ, ਚੰਗਾ ਭਾਈ ਇਹ ਪਿੰਡ ਇੱਥੇ ਦਾ ਇੱਥੇ ਹੀ ਰਹੂ, ਓਨੀ ਦੇਹ ਹੀ ਆ ਜਿੰਨੀ ਉਸ ਟਾਈਮ ਤੇ ਸੀ। ਜੇ ਕਿਸੇ ਦੇ ਦੋ ਬੱਚੇ ਹੋ ਗਏ, ਜੇ ਇੱਕ ਬਾਹਰ ਵਗ ਗਿਆ ਤਾਂ ਬਾਜੂ ਦੇ ਓਨੇ ਹੀ ਆ। ਤੇ ਕਦੋਂ ਮਹਾਰਾਜ ਨੇ ਭਾਈ ਝੋਟਾ ਲਿਆਂਦਾ ਤੇ ਇੱਕ ਸਿੰਘ ਦੀ ਡਿਊਟੀ ਲਾਈ, ਤੇ ਉਹ ਸਿੰਘ ਨੇ ਉਸ ਦਾ ਕਦੋਂ ਬਲੀਦਾਨ ਦੇ ਕੇ ਉਹ ਕਰਤਾ ਭਾਈ, ਤੇ ਕਿਹੜਾ ਇੰਨਾ ਮੀਂਹ ਆਇਆ, ਇੰਨਾ ਝੱਖੜ ਆਇਆ, ਤੇ ਕਿਹੜਾ ਕਾਣਾ ਦਿਓ ਸੀ ਬਠਿੰਡੇ ਤੋਂ ਕੱਢਿਆ। ਕਦੋਂ ਕੱਢਿਆ ਨਾ ਬਠਿੰਡੇ ਤੋਂ, ਸ਼ੀਟਾਂ ਵਾਲਾ ਸੁਣਿਆ ਹੋਣਾ ਤੁਸੀਂ, ਸੰਗਰੂਰ ਦੇ ਤੇ ਪਟਿਆਲੇ ਦੇ ਹੱਦ ਤੇ ਪਿੰਡ ਆ ਸ਼ੀਟਾਂ ਵਾਲਾ। ਦੁਪਹਿਰਾ ਉੱਥੇ ਕੱਟਿਆ, ਸਾਰਾ ਤਹਿਸ ਨਹਿਸ ਕਰਤਾ, ਸਾਰਾ ਕੁਛ ਹੀ ਮਾਰਤਾ ਉੱਥੇ। ਦੋ ਘੰਟੇ ਉੱਥੇ ਰਿਹਾ, ਉਦੋਂ ਬਾਅਦ ਉਹ ਦੱਖਣ ਨੂੰ ਗਿਆ। ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਖਾਤਰ ਸਰਬੰਸ ਵਾਰਿਆ, ਤੇ ਅੱਜ ਆਪਾਂ ਆਪਾਂ ਕਿੱਥੇ ਖੜੇ ਆ? ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਗੁਰੂ ਦੇ ਸਿੰਘ ਕਹਾਓ। ਤੇ ਦੂਜਾ ਭਾਈ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਮੈਨੂੰ ਇੱਥੇ ਆ ਲੋਕਲ ਕਮੇਟੀਆਂ ਵਾਲੇ ਗੁਰਮੁਖ ਪਿਆਰੇ ਆਏ ਸੀ ਵੀ ਤੁਹਾਨੂੰ ਕੋਈ ਵੀ ਕੋਈ ਅੜਿੱਕਾ ਲੱਗਦਾ ਜਾਂ ਕੋਈ ਤੁਹਾਡੇ ਗੁਰੂ ਘਰਾਂ 'ਚ ਵਿਘਨ ਪਾਉਂਦਾ, ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਜਾਂ ਅਕਾਲ ਤਖਤ ਸਾਹਿਬ ਤੇ ਕਦੋਂ ਮਰਜ਼ੀ ਆ ਕੇ ਕਮੇਟੀਆਂ ਆ ਕੇ ਤੁਹਾਡਾ ਕੋਈ ਪੱਖ ਦਾ ਸਾਨੂੰ ਦੱਸੋ, ਕੋਈ ਤੁਹਾਡੇ ਇੱਥੇ ਦਖਲਅੰਦਾਜ਼ੀ ਨਹੀਂ ਕਰੂਗਾ ਕਿਸੇ ਗੁਰੂ ਘਰ 'ਚ ਵੀ, ਕਿਸੇ ਨੂੰ ਹੱਕ ਨਹੀਂ। ਕਿਹੜਾ ਕੋਈ ਚੁਣੀ ਹੋਈ ਕਮੇਟੀ ਆ ਉਹੀ ਸੇਵਾ ਕਰੂਗੀ। ਜੇ ਤੁਹਾਨੂੰ ਕੋਈ ਲੋੜ ਪੈਂਦੀ ਆ ਤਾਂ ਅਕਾਲ ਤਖਤ ਸਾਹਿਬ ਤੇ ਦਮਦਮਾ ਸਾਹਿਬ ਕਦੋਂ ਤੁਸੀਂ ਮਰਜ਼ੀ ਆਓ। ਮੈਂ ਸਮੁੱਚੀਆਂ ਸੰਗਤਾਂ ਦਾ, ਜਿੰਨੇ ਵੀ ਤੁਸੀਂ ਬੀਬੀਆਂ, ਮਾਈਆਂ, ਵੀਰ, ਬਜ਼ੁਰਗ ਆਏ ਹੋ, ਸਾਡੇ ਪ੍ਰਚਾਰਕ ਵਧਾਈ ਦੇ ਪਾਤਰ ਆ, ਇੱਥੋਂ ਦੀ ਕਮੇਟੀ ਵਧਾਈ ਦੇ ਪਾਤਰ ਆ ਬਾਬਾ ਨਾਮਦੇਵ ਜੀ। ਨਾਮਾ ਕਹੈ ਤ੍ਰਿਲੋਚਨਾ ਮੁਖ ਤੇ ਨਾਮ ਸੰਭਾਲ, ਨਾਮ ਭਗਤ ਦਾ ਕਿਹੜਾ ਨਾਮਾ ਹੋਇਆ, ਪਰਮੇਸ਼ਰ ਤੋਂ ਸਭ ਤੋਂ ਜ਼ਿਆਦਾ ਨੇੜੇ ਭਗਤ ਨਾਮਾ ਹੋਇਆ, ਰਵਿਦਾਸ ਭਗਤ ਹੋਇਆ, ਧੰਨਾ ਜੱਟ ਹੋਇਆ। ਇਸ ਕਰਕੇ ਭਾਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਕਿਉਂ ਤੁਸੀਂ ਤੜਕੇ ਦੇ ਬੈਠੇ ਹੋ, ਮੈਂ ਸਭ ਨੂੰ ਤੁਹਾਨੂੰ ਧੰਨਵਾਦ ਕਰਦਾ। ਤੇ ਦੂਜਾ ਭਾਈ ਆਏ ਐਤਵਾਰ ਅੰਮ੍ਰਿਤ ਦਾ ਬਾਟਾ ਤਖਤ ਸ੍ਰੀ ਦਮਦਮਾ ਸਾਹਿਬ ਅੰਮ੍ਰਿਤ ਸੰਚਾਰ ਹੁੰਦਾ, ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਾਓ, ਗੁਰੂ ਵਾਲੇ ਬਣੋ। ਜੇ ਇੱਥੇ ਕਿਸੇ ਕਮੇਟੀ ਨੇ ਅੰਮ੍ਰਿਤ ਪਾਨ ਕਰਾਉਣਾ ਉਹ ਪੰਜ ਪਿਆਰੇ ਸਾਡੇ ਇੰਚਾਰਜ ਸਾਹਿਬ ਖੜੇ ਆ, ਪ੍ਰਚਾਰਕ ਸਾਹਿਬ ਖੜੇ ਆ, ਉਹ ਅਸੀਂ ਇੱਥੇ ਵੀ ਅੰਮ੍ਰਿਤ ਪਾਨ ਕਰਾਉਣ ਨੂੰ ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਅਸੀਂ ਹਾਜ਼ਰ ਆ। ਅੰਮ੍ਰਿਤ ਪਾਨ ਕਰਾਓ ਵੱਧ ਤੋਂ ਵੱਧ। ਤੇ ਕਿਹੜੇ ਭਾਈ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਆ, ਇਹਨਾਂ ਨੂੰ ਵੀ ਤੁਸੀਂ ਭਾਈ ਇਹਨਾਂ ਨੂੰ ਵਧੀਆ ਮਾਨਤਾ ਦੇ ਕੇ ਰੱਖਿਆ ਕਰੋ, ਇਹਨਾਂ ਦੀ ਚੰਗੀਆਂ ਰਿਹਾਇਸ਼ਾਂ ਬਣਾ ਕੇ ਦਿਓ। ਇਹਨਾਂ ਦੇ ਬੱਚੇ ਆ, ਦੇਖੋ ਅੱਜ ਨਾ ਆਉਣ ਵਾਲਾ ਸਮਾਂ ਇਹੋ ਜਿਹਾ ਆਜੂ ਤੁਹਾਨੂੰ, ਜੇ ਅੱਜ ਆਪਾਂ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਨਾ ਸਾਂਭੇ, ਆਉਣ ਵਾਲੇ ਸਮੇਂ 'ਚ ਤੁਹਾਨੂੰ ਮਿਲਣਾ ਨਹੀਂ। ਇਸ ਕਰਕੇ ਬਹੁਤ ਜ਼ਰੂਰੀ ਆ ਇਹਨਾਂ ਨੂੰ ਵੀ ਸਾਂਭਣ ਦੀ ਜ਼ਰੂਰੀ ਆ, ਇਹਨਾਂ ਦੇ ਬੱਚੇ ਪੜ੍ਹਾਉਣ ਦੀ ਵੀ ਜ਼ਰੂਰੀ ਆ, ਇਹ ਵੀ ਆਪਣੇ ਬੱਚੇ ਆ। ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।